ਤੇ ਜੇ ਕਿ ਪੰਜ ਯੂਪੀ ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇਣ ਜਾਂ ਇਹ ਗੱਲ ਕਰਨ ਕਿ ਪਜਾਓ ਤੇ ਬਚਾਓ ਤੇ ਠੀਕ ਨਹੀਂ ਮੈਂ ਨਹੀਂ ਕਹਾਂ ਕਿ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ ਜ਼ਿੰਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਬੇਨਤੀ ਕਰਨਾ ਚਾਹਨਾ ਕਿ ਜਣੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ ਪੰਜਾਬ ਬਚਾਓ ਪ੍ਰਵਾਸੀ ਪਜਾਓ ਇਹ ਠੀਕ ਨਹੀਂ ਸਲੋਗਨ ਦੇ ਰਾਕੀ ਨਹੀਂ ਤੇ ਮੈਂ ਦੇਖ ਰਿਹਾ ਕਿ ਇੱਕ ਦੋ ਦਿਨਾਂ ਚ ਕੋਈ ਪੰਚਾਇਤਾਂ ਵੀ ਨਾ ਸਤਕਾਰਯੋਗ ਪੰਚਾਇਤਾਂ ਨੇ ਉਹਨਾਂ ਨੇ ਜਿਹੜੇ ਆਪਣੇ ਮਤੇ ਪਾਏ ਨੇ ਤੇ ਸਰਪੰਚ ਸਾਹਿਬ ਠੀਕ ਨਹੀਂ ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ ਫਿਰ ਬਾਅਦ ਚ ਤੁਹਾਡੇ ਕੋ ਸਟੈਂਡ ਵੀ ਨਹੀਂ ਲਿਆ ਜਾਣਾ ਕਿਉਂਕਿ ਤੁਸੀਂ ਕਿਸੇ ਭਾਰਤ ਦੇ ਨਾਗਰਿਕ ਨੂੰ ਐ ਨਹੀਂ ਕਹਿ ਸਕਦੇ ਹੋ ਕਿ ਉਹਨੂੰ ਤੁਸੀਂ ਤਲ ਜਿਹੜਾ ਤਾਲਿਬਾਨੀ ਫਰਮਾਨ ਜਾਰੀ ਕਰੋ ਇਵੇਂ ਨਹੀਂ ਹੁੰਦਾ ਮਾਨਯੋਗ ਕੋਟਾ ਬੈਠੀਆਂ ਨੇ ਤੇ ਬਾache ਨਹੀਂ ਠੀਕ ਲੱਗਦਾ ਤੇ ਮੇਰੀ ਆਪ ਨੂੰ ਹੈ ਕਿ ਆਪਣੀ ਉਹਨੀ ਗੱਲ ਆਪਾਂ ਕਰੀਏ ਜਿਹੜੀ ਕਰਨੀ ਹੋ ਗਿਆ ਲੋਕਾਂ ਦੇ ਮਗਰ ਨਾ ਲੱਗੀ ਠੀਕ ਹੈ ਜਿਨ੍ਹਾਂ ਦੇ ਦੁੱਖ ਹੋਇਆ ਉਹ ਅਸੀਂ ਮੰਨਦੇ ਆ ਕਿਉਂਕਿ ਸਾਨੂੰ ਵੀ ਉਹਨਾਂ ਦੁੱਖੇ ਮੈਂ ਵੀ ਇੱਕ ਬਾਪ ਦਾ بیٹے ਦਾ ਬਾਪ ਆ ਮੇਟੀ ਦਾ ਬਾਪ ਆ ਸਭ ਨੂੰ ਹੁੰਦਾ ਜੀ ਦੁੱਖ ਪਰ ਤੁਸੀਂ ਇਹ ਵੇਖੋ ਕਿ ਇੱਕ ਕੋਈ ਬੰਦਾ ਕ੍ਰਾਈਮ ਕਰੇ ਆਪਾਂ ਪੂਰੇ ਸਮਾਜ ਨੂੰ ਥੋੜੀ ਆਪਾਂ ਬਦਨਾਮ ਕਰਾਂਗੇ ਤੇ ਮੈਂ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਪੰਜਾਬ ਦੇ ਡੀਜੀਪੀ ਸਭ ਨੂੰ ਵੀ ਬੇਨਤੀ ਕਰਨਾ ਚਾਹਨਾ ਕਿ ਜਿਹੜੇ ਕੁਝ ਲੋਕ ਬੰਦੇ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਸਮਾਜ ਦੇ ਵਿਰੁੱਧ ਇਹ ਜਿਹੜਾ ਪ੍ਰਚਾਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ ਤੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਮੈਂ ਵੀ ਆਪਣੀ ਆਈਟੀ ਵਿੰਗ ਦੀ ਟੀਮ ਨੂੰ ਮੈਂ ਕਵਾਂਗਾ ਨਮਸਤੇ ਪਿਆਰੇ ਦੋਸਤੋ ਮੈਂ ਮਹਿੰеш ਵਰਮਾ ਸਾਫਟਕਾ ਡਾਇਰੈਕਟਰ ਪੰਜਾਬ ਰਿ ਪ੍ਰਵਾਸੀ ਕਲੀਕ ਦਿਖੋ ਵੀਰੇ ਜਿਹੜੀ ਹੁਸ਼ਿਆਰਪੁਰ ਦੀ ਜਿਹੜੀ ਘਟਨਾ ਹੈ ਬਹੁਤ ਹੀ ਦੁਖਦਈ ਹੈ ਕੋਈ ਵੀ ਬਾਪ ਮਾਂ ਬੇਟਾ ਭੈਣ ਇੱਕ ਦੇ ਦਰਦ ਜਿਹੜਾ ਕਦੇ ਭੁਲਾ ਨਹੀਂ ਸਕਦੇ ਇਨਾ ਜਿਹੜਾ ਦੁਖਦਈ ਘਟਨਾ ਹੋਈ ਹੈ 5 ਸਾਲ ਦੇ ਜਿਹੜੇ ਬੇਚ ਬੇਟਾ ਆ ਉਹਦਾ ਜਿਹੜਾ ਕਤਲ ਕੀਤਾ ਪੈਨਾ ਨੂੰ ਅਗਵਾ ਕੀਤਾ ਪਰ ਬੰ ਦੇਖਿਏ ਬ੍ਰਦਰ ਕਿ ਦੇਖੋ ਕਰਾਇਮ ਕਰਨ ਵਾਲਾ ਬੰਦਾ ਨਾ ਤੇ ਭਈਆ ਹੁੰਦਾ ਨਾ ਪੰਜਾਬੀ ਹੁੰਦਾ ਨਾ ਆਉਂਦਾ ਕੋਈ ਧਰਮ ਹੁੰਦਾ ਤੇ ਫਿਰ ਆਪਾਂ ਇੱਕ ਪ੍ਰਵਾਸੀ ਬੰਦੇ ਕਰਕੇ ਜਾਂ ਚੰਦ ਪ੍ਰਵਾਸੀ ਮਜ਼ਦੂਰਾ ਬੰਦਿਆ ਕਰਕੇ ਜਿੰਨਾ ਕੋਈ ਘਟੀਆਂ ਹਰਕਤ ਕੀਤੀ ਹੈ ਗੁਨਾ ਕੀਤਾ ਉਹਦੇ ਕਰਕੇ ਆਪਾਂ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਸਮਾਜ ਦੇ ਲੋਕਾਂ ਨੂੰ ਆਪਾਂ ਭੰਡੀਏ ਇਹ ਠੀਕ ਨਹੀਂ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਜਿਹੜੇ ਬੰਦਿਆਂ ਨੇ ਕੋਈ ਕ੍ਰਾਈਮ ਕੀਤਾ ਜਿਹੜਾ ਕੋਈ ਬੰਦਾ ਕੰਮ ਕਰਦਾ ਕ੍ਰਾਈਮ ਗਲਤ ਕਰਦਾ ਤੇ ਉਹਦੇ ਉੱਪਰ ਕਾਨੂੰਨੀ ਕਾਰਵਾਈ ਪੁਲਿਸ ਮਹਿਕਮਾ ਕਰੇ ਸਰਕਾਰ ਕਰੇ ਜੇ ਕਿ ਕਿਸੇ ਦੇ ਆਧਾਰ ਕਾਰਡ ਵਗੈਰਾ ਇੱਥੇ ਹੈਗੇ ਜਾਂ ਨਹੀਂ ਵੇਖਣੀ ਹੈਗੇ ਜਾਂ ਨਹੀਂ ਹੈਗੇ ਮੈਨੂੰ ਨਹੀਂ ਪਤਾ ਜੇ ਕਿ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੈਗਾ ਤੇ ਉਹ ਸਰਕਾਰ ਕਰੇ ਉਹਤੇ ਕਾਰਵਾਈ ਸਰਕਾਰ ਦੀ ਬੰਦ ਦੀ ਕਾਰਵਾਈ ਕਰਨੀ ਹੈ ਪਰ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕਰ ਰਿਹਾ ਇਹ ਠੀਕ ਨਹੀਂ ਇਹ ਸਾਡੇ ਲਈ ਠੀਕ ਨਹੀਂ ਪੰਜਾਬ ਲਈ ਠੀਕ ਨਹੀਂ ਕਿਉਂਕਿ ਸਾਡੇ ਪੰਜਾਬੀ ਵੀਰਾਂ ਲਈ ਵੀ ਠੀਕ ਨਹੀਂ ਜਿਹੜੇ ਸਾਡੇ ਪੰਜਾਬੀ ਵੀਰ ਨੇ ਪੰਜਾਬ ਤੋਂ ਬਾਹਰ ਬੈਠੇ ਨੇ ਯੂਪੀ ਬਿਹਾਰ ਮੱਧ ਪ੍ਰਦੇਸ਼ ਬੰਗਾਲ ਹਜ਼ਾਰਾਂ ਏਕੜ ਜ਼ਮੀਨਾਂ ਨੇ ਕਾਰੋਬਾਰੀ ਨੇ ਵੱਡੇ ਹੋਰ ਵੀ ਸਿਆਸਤਦਾਨ ਵੀ ਨੇ ਤੇ ਜੇ ਕਿ ਯੂਪੀ ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇਣ ਜਾਂ ਇਹ ਗੱਲ ਕਰਨ ਕਿ ਪਜਾਓ ਤੇ ਬਚਾਓ ਤੇ ਠੀਕ ਨਹੀਂ ਮੈਂ ਨਹੀਂ ਕਹਾਂ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ ਜ਼ਿੰਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਜ਼ਬੰਦੀ ਕਰਨਾ ਚਾਹੁੰਦਾ ਕਿ ਜਿਹੜੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ ਪੰਜਾਬ ਬਚਾਓ ਪ੍ਰਵਾਸੀ ਪਜਾਓ ਇਹ ਠੀਕ ਨਹੀਂ ਸਲੋਗਨ ਦੇ ਨਾਲ ਠੀਕ ਨਹੀਂ ਤੇ ਮੈਂ ਦੇਖ ਰਿਹਾ ਕਿ ਇੱਕ ਦੋ ਦਿਨਾਂ ਚ ਕੋਈ ਪੰਚਾਇਤਾਂ ਵੀ ਨਾ ਸਤਕਾਰਯੋਗ ਪੰਚਾਇਤਾਂ ਨੇ ਉਹਨਾਂ ਨੇ ਜਿਹੜੇ ਇਹ ਆਪਣੇ ਮਤੇ ਪਾਏ ਨੇ ਤੇ ਸਰਪੰਚ ਸਾਹਿਬ ਠੀਕ ਨਹੀਂ ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ ਫਿਰ ਬਾਅਦ ਚ ਤੁਹਾਡੇ ਕੋ ਸਟੈਂਡ ਵੀ ਨਹੀਂ ਲਿਆ ਜਾਣਾ ਕਿਉਂਕਿ ਤੁਸੀਂ ਕਿਸੇ ਭਾਰਤ ਦੇ ਨਾਗਰਿਕ ਨੂੰ ਐ ਨਹੀਂ ਕਹਿ ਸਕਦੇ ਹੋ ਕਿ ਉਹਨੂੰ ਤੁਸੀਂ ਜਿਹੜਾ ਤਾਲਿਬਾਨੀ ਫਰਮਾਨ ਜਾਰੀ ਕਰੋ ਇਵੇਂ ਨਹੀਂ ਹੁੰਦਾ ਮਾਨਯੋਗ ਕੋਟਾਂ ਬੈਠੀਆਂ ਨੇ ਤੇ ਬਾਅਦ ਚ ਨਹੀਂ ਠੀਕ ਲੱਗਦਾ ਤੇ ਮੇਰੀ ਆਪ ਨੂੰ ਹੈ ਕਿ ਆਪਣੀ ਉਨੀ ਕ ਗੱਲ ਆਪਾਂ ਕਰੀਏ ਜਿਹੜੀ ਕਰਨ ਯੋਗ ਆ ਲੋਕਾਂ ਦੇ ਮਗਰ ਨਾ ਲੱਗੀ ਠੀਕ ਹੈ ਜਿਨ੍ਹਾਂ ਦੇ ਦੁੱਖ ਹੋਇਆ ਉਹ ਅਸੀਂ ਮੰਨਦੇ ਆ ਕਿਉਂਕਿ ਸਾਨੂੰ ਵੀ ਉਹਨਾਂ ਦੁੱਖੇ ਮੈਂ ਵੀ ਇੱਕ ਬਾਪ ਦਾ بیٹے ਦਾ ਬਾਪ ਆ ਮੇਡੀ ਦਾ ਬਾਪ ਆ ਸਭ ਨੂੰ ਹੁੰਦਾ ਜੀ ਦੁੱਖ ਪਰ ਤੁਸੀਂ ਇਹ ਵੇਖੋ ਕਿ ਇੱਕ ਕੋਈ ਬੰਦਾ ਕ੍ਰਾਈਮ ਕਰੇ ਆਪਾਂ ਪੂਰੇ ਸਮਾਜ ਨੂੰ ਥੋੜੀ ਆਪਾਂ ਬਦਨਾਮ ਕਰਾਂਗੇ ਤੇ ਮੈਂ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਦੀ ਪੰਜਾਬ ਦੇ ਡੀਜੀਪੀ ਸਭ ਨੂੰ ਵੀ ਬੇਨਤੀ ਕਰਨਾ ਚਾਹਨਾ ਕਿ ਜਿਹੜੇ ਕੁਝ ਲੋਕ ਬੰਦੇ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਸਮਾਜ ਦੇ ਵਿਰੁੱਧ ਇਹ ਜਿਹੜਾ ਪ੍ਰਚਾਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ ਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਮੈਂ ਵੀ ਆਪਣੀ ਆਈਟੀ ਵਿੰਗ ਦੀ ਟੀਮ ਨੂੰ ਮੈਂ ਕਵਾਂਗਾ